ਅਗਲੀ ਦੋਸਤੋ ਗੱਲਬਾਤ ਫਲੂ ਸੀਜ਼ਨ ਬਾਰੇ ਆ। ਇਸ ਵੇਲੇ ਕੈਨੇਡਾ ਦੇ ਵਿੱਚ ਫਲੂ ਬਹੁਤ ਆ। ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਫਲੂ ਦੇ ਕੇਸਸ ਜਿਹੜੇ ਦੇਖਣ ਨੂੰ ਮਿਲ ਰਹੇ ਆ। ਬਹੁਤ ਸਾਰੇ ਲੋਕ ਬਿਮਾਰ ਹੋ ਰਹੇ ਆ, ਸਪੈਸ਼ਲੀ ਓਨਟਾਰੀਓ, ਕਿਊਬੈਕ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਫਲੂ ਕੋਈ ਨਵੀਂ ਗੱਲ ਨਹੀਂ ਹੈ, ਵੱਡੀ ਗੱਲ ਨਹੀਂ ਹੈ, ਆਮ ਤੌਰ ਦੇ ਉੱਤੇ ਹੋ ਹੀ ਜਾਂਦਾ ਆ। ਇਹ ਵਾਇਰਸ ਹੁੰਦਾ ਆ, ਸਰਦੀਆਂ ਨੂੰ ਜ਼ਿਆਦਾਤਰ ਆਮ ਤੌਰ ਦੇ ਉੱਤੇ ਹੋ ਜਾਂਦਾ ਆ, ਪਰ ਠੀਕ ਹੋ ਜਾਂਦਾ। ਪਰ ਇਸ ਵਾਰੀ ਇਹ ਜ਼ਿਆਦਾ ਖਤਰਨਾਕ ਲੱਗ ਰਿਹਾ, ਖਾਸ ਕਰ ਤਿੰਨ ਪ੍ਰੋਵਿੰਸਸ ਦੇ ਵਿੱਚ, ਓਨਟਾਰੀਓ, ਕਿਊਬੈਕ ਤੇ ਬ੍ਰਿਟਿਸ਼ ਕੋਲੰਬੀਆ, ਜਿਹੜਾ ਕਈ ਸਾਲਾਂ ਦੇ ਵਿੱਚ ਵਰਸਟ ਫਲੂ ਦੱਸਿਆ ਜਾ ਰਿਹਾ ਹੈ। ਸੀਜ਼ਨ ਜਿਹੜਾ ਵਰਸਟ ਆ ਇਹ ਲਗਭਗ 10 ਸਾਲਾਂ ਦੇ ਵਿੱਚ, ਕਿਉਂਕਿ ਜ਼ਿਆਦਾ ਲੋਕ ਇਹਦੇ ਨਾਲ ਬਿਮਾਰ ਹੋ ਰਹੇ ਆ। ਫਲੂ ਦੇ ਕੇਸਸ ਜ਼ਿਆਦਾ ਆ ਰਹੇ ਆ ਕਿਊਬੈਕ ਦੇ ਵਿੱਚ। ਜਿਹੜਾ ਤਿੰਨ ਫਲੂ ਦੇ ਟੈਸਟ ਨੇ ਕਿਊਬੈਕ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਨੂੰ ਫਲੂ ਹੋ ਰਿਹਾ ਤੇ ਉਹ ਪੋਜ਼ਿਟਿਵ ਆ ਰਹੇ ਆ, ਦੱਸ ਰਹੇ ਆ। ਮਤਲਬ ਇਹ ਤੋਂ ਇਹ ਪਤਾ ਲੱਗਦਾ ਕਿ ਕਿੰਨੇ ਸਵੀਅਰ ਕੇਸਸ ਨੇ। ਫਲੂ ਦੀ ਵੈਕਸੀਨ ਨਾਲ ਮਦਦ ਮਿਲਦੀ ਹੈ। ਡਾਕਟਰ ਇਹ ਕਹਿੰਦੇ ਆ ਕਿ ਇਹ ਕੋਈ ਬਹੁਤ ਜ਼ਿਆਦਾ ਲੇਟ ਨਹੀਂ ਹੈ ਕਿ ਤੁਸੀਂ ਫਲੂ ਦੀ ਵੈਕਸੀਨ ਲਵਾ ਲਓ, ਜਿਹਦੇ ਨਾਲ ਤੁਹਾਨੂੰ ਸਪੈਸ਼ਲੀ ਬੱਚਿਆਂ ਨੂੰ ਬਿਮਾਰ ਹੋਣ ਤੋਂ ਬਚਣ ਦੇ ਵਿੱਚ ਮਦਦ ਮਿਲਦੀ ਹੈ। ਹਸਪੀਟਲ ਜਿਹੜੇ ਉਹਨਾਂ ਦੇ ਵਿੱਚ ਗਿਣਤੀ ਬਹੁਤ ਵੱਧ ਗਈ ਹੈ। ਕਈ ਹਸਪਤਾਲ, ਸਪੈਸ਼ਲੀ ਉੱਥੇ ਨਿਆਗਰਾ ਦੇ ਵਿੱਚ ਬਹੁਤ ਜ਼ਿਆਦਾ ਕੇਸਸ ਫਲੂ ਦੇ ਉੱਥੇ ਆ ਰਹੇ ਆ। ਮਾਪਿਆਂ ਨੂੰ ਇਹ ਕਿਹਾ ਗਿਆ ਕਿ ਕੋਈ ਵੀ ਜਿਹੜਾ ਪ੍ਰੀਵੈਂਟਿਵ ਸਟੈਪ ਆ ਇਹਦੇ ਵਿੱਚ ਉਹ ਲਿਆ ਜਾਵੇ। ਹਸਪੀਟਲ ਵਿੱਚ ਜਾਣ ਤੋਂ ਪਹਿਲਾਂ ਇਹਦਾ ਗੱਲ ਦਾ ਖਿਆਲ ਰੱਖਿਆ ਜਾਵੇ। ਜਿਹੜੇ ਫਲੂ ਦੀ ਵੈਕਸੀਨ ਆ, ਕੈਨੇਡਾ ਦੇ ਵਿੱਚ ਵੈਕਸੀਨ 80% ਜਿਹੜੇ ਵਲਨਰੇਬਲ ਲੋਕ ਨੇ, ਬਜ਼ੁਰਗ ਨੇ ਜਾਂ ਬੱਚੇ ਨੇ, ਉਹ ਉਹਨਾਂ ਨੂੰ ਬਚਾਉਂਦੀ ਆ। ਪਰ ਜਿਹੜੀ ਫਲੂ ਵੈਕਸੀਨ ਦਾ ਰੇਟ ਹੈਗਾ ਜਿਹੜਾ, ਉਹ 2023-24 ਦੇ ਵਿੱਚ ਲਗਭਗ 42% ਦੇ ਨੇੜੇ ਆ। ਜਿਹੜੀਆਂ ਔਰਤਾਂ ਪ੍ਰੈਗਨੈਂਟ ਨੇ, ਉਹਨਾਂ ਨੂੰ ਫਲੂ ਵੈਕਸੀਨ ਜਿਹੜੀ ਆ ਬਹੁਤ ਇੰਪੋਰਟੈਂਟ ਆ ਤੇ ਉਹਨਾਂ ਦੀ ਹੈਲਥ ਨੂੰ ਬਚਾਉਂਦੀ ਆ ਤੇ ਉਸੇ ਚੀਜ਼ ਨੂੰ ਜਿਹੜੇ ਉਹਨਾਂ ਦੇ ਬੱਚੇ ਨੇ ਉਹਨਾਂ ਦੇ ਵਿੱਚ ਪਾਸ ਔਨ ਵੀ ਕਰਦੀ ਹੈ। ਫਲੂ ਸੀਜ਼ਨ ਇਸ ਵਾਰੀ ਜਦੋਂ ਸਟਾਰਟ ਹੁੰਦਾ, ਉਹਦੇ ਤੋਂ ਦੇਰੀ ਨਾਲ ਸਟਾਰਟ ਹੋਇਆ। ਸੋ ਲੋਕਾਂ ਨੂੰ ਫਲੂ ਵੈਕਸੀਨ ਜਿਹੜੀ ਆ ਉਹ ਪ੍ਰੋਟੈਕਸ਼ਨ ਮਤਲਬ ਉਹ ਚਲੇ ਗਈ। ਜਿੰਨਾ ਕੁ ਸਾਲ ਕੁ ਦੇ ਲਈ ਜਾਂ ਜਿੰਨੇ ਕੁ ਚਿਰ ਦੇ ਲਈ ਇਹ ਹੁੰਦੀ ਆ, ਉਹ ਲੰਘ ਚੁੱਕਿਆ ਸੀ ਸਮਾਂ ਜਦੋਂ ਫਲੂ ਸੀਜ਼ਨ ਸ਼ੁਰੂ ਹੋਇਆ। ਸੋ ਇਹ ਵੀ ਕਾਰਨ ਇੱਕ ਦੱਸਿਆ ਜਾ ਰਿਹਾ ਕਿ ਇਸ ਕਰਕੇ ਇਹ ਕੇਸ ਜ਼ਿਆਦਾ ਵਧਿਆ। ਦੂਜਾ ਇਹਦੇ ਵਿੱਚ ਮੁੱਖ ਕਾਰਨ ਇਹ ਆ ਕਿ ਇਸ ਸੀਜ਼ਨ ਦੇ ਵਿੱਚ ਦੋ ਡਿਫਰੈਂਟ ਸਟ੍ਰੇਨਸ ਨੇ, H1 ਤੇ H3, ਜਿਹੜੀਆਂ ਆਮ ਤੌਰ ਦੇ ਉੱਤੇ ਨਹੀਂ ਹੁੰਦੀਆਂ। ਇਹਦੇ ਨਾਲ ਜਿਹੜਾ ਫਲੂ ਸੀਜ਼ਨ ਆ ਉਹ ਹੋਰ ਜ਼ਿਆਦਾ ਅਨਪ੍ਰੈਡਿਕਟੇਬਲ ਬਣ ਰਿਹਾ ਹੈ। ਸੋ ਇਹਦੇ 'ਚ ਸੁਰੱਖਿਅਤ ਰਹਿਣ ਦੇ ਲਈ ਡਾਕਟਰ ਰੈਕਮੈਂਡ ਕਰਦੇ ਆ ਕਿ ਜਿਹੜੇ ਬਿਮਾਰ ਲੋਕ ਨੇ ਉਹਨਾਂ ਤੋਂ ਦੂਰ ਰਹੋ, ਸਪੈਸ਼ਲੀ ਜਿਹੜੇ ਜੇ ਤੁਸੀਂ ਹਾਈ ਰਿਸਕ ਦੇ ਉੱਤੇ ਆ, ਤੇ ਐਂਟੀਵਾਇਰਲ ਜਿਹੜੀ ਮੈਡੀਕੇਸ਼ਨ ਆ ਜੇ ਤੁਸੀਂ ਫਲੂ ਹੁੰਦਾ ਹੈ ਤਾਂ ਅਰਲੀ ਕੇਸਿਸ ਦੇ ਵਿੱਚ ਲੈ ਲਓ, ਉਹਦੇ ਨਾਲ ਬਚਾਅ ਹੋ ਸਕਦਾ। ਫਲੂ ਦਾ ਰੌਲਾ ਇਹ ਹੈ ਕਿ ਵਾਇਰਸ ਨਾਲ ਹੁੰਦਾ, ਵਾਇਰਸ ਦਾ ਇਲਾਜ ਕੋਈ ਨਹੀਂ, ਇਹਦੀ ਦਵਾਈ ਕੋਈ ਨਹੀਂ ਹੈ। ਦੂਜੀ ਗੱਲ, ਇਹ ਜਿਹੜਾ ਵਾਇਰਸ ਆ, ਜਿਹਦੀ ਵੈਕਸੀਨ ਇਹਦਾ ਇੱਕੋ ਇੱਕ ਇਲਾਜ ਆ, ਇਹ ਵਾਇਰਸ ਆਪਣੇ ਰੂਪ ਬਦਲ ਲੈਂਦਾ, ਇਹਦੀ ਫਾਰਮ ਬਦਲ ਲੈਂਦੇ ਆ। ਹਰ ਸਾਲ ਜਿਹੜੀ ਵੈਕਸੀਨ ਆਉਂਦੀ ਆ ਫਲੂ ਦੀ, ਉਹ ਵੱਖਰੀ ਹੁੰਦੀ ਆ, ਕਿਉਂਕਿ ਜਿਹੜੇ ਡਾਕਟਰ ਨੇ ਜਾਂ ਜਿਹੜੇ ਵਿਗਿਆਨੀ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਇਸ ਸਾਲ ਇਸ ਕਿਸਮ ਦਾ ਵਾਇਰਸ ਜਿਹੜਾ ਜ਼ਿਆਦਾ ਜਾ ਰਿਹਾ, ਇਹਨੂੰ ਇਸ ਵੈਕਸੀਨ ਦੇ ਨਾਲ ਇਹਦੇ ਤੋਂ ਬਚਾਅ ਕੀਤਾ ਜਾ ਸਕਦਾ। ਸੋ ਤਾਂ ਹੀ ਹੋਊਗਾ ਜੇ ਵੈਕਸੀਨ ਲਵਾਈ ਜਾਊਗੀ। ਸੋ ਇੱਕ ਤੇ ਵੈਕਸੀਨ, ਦੂਜਾ ਇਹਦੇ ਨਾਲ ਕਈ ਵਾਰੀ ਫਿਰ ਅੱਗਿਓਂ ਸਮੱਸਿਆਵਾਂ ਆਉਂਦੀਆਂ। ਸਧਾਰਨ ਬੰਦਾ ਸਿਹਤਮੰਦ ਆ, ਉਹਨੂੰ ਕੋਈ ਸਮੱਸਿਆ ਨਹੀਂ ਆ ਤੇ ਉਹਨੂੰ ਇਹ ਜਿਹੜਾ ਫਲੂ ਹੋ ਜਾਂਦਾ ਆ ਤਾਂ ਉਹਦੇ ਰਿਕਵਰ ਹੋਣ ਦੇ ਚਾਂਸਸ ਹੁੰਦੇ, ਉਹਨੂੰ ਕੋਈ ਐਡੀ ਇਹਦੇ 'ਚ ਮਾਰੂ ਬਿਮਾਰੀ ਨਹੀਂ ਆ। ਪਰ ਜੇ ਤੁਹਾਨੂੰ ਕੋਈ ਪਹਿਲਾਂ ਸੰਕਟ ਆ, ਕੋਈ ਹੋਰ ਵਲਨਰੇਬਲ, ਦੋ ਬਿਮਾਰੀਆਂ ਪਹਿਲਾਂ ਹੈਗੀਆਂ, ਉੱਤੋਂ ਫਲੂ ਹੋ ਗਿਆ, ਫਲੂ ਦੇ ਨਾਲ ਅੱਗੇ ਇਨਫੈਕਸ਼ਨ ਹੋ ਕੇ ਕੁਛ ਹੋ ਗਿਆ, ਤਾਂ ਫਿਰ ਇਹ ਖਤਰਨਾਕ ਵੀ ਸਾਬਤ ਹੋ ਸਕਦੀ ਹੈ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।